ਜਿਹੜਾ ਸਾਡਾ ਮੰਦਿਰ ਦੀ ਤੁਸੀਂ ਰੌਣਕ ਦੀ ਗੱਲ ਕਰਦੇ ਹੋ, ਇਹ ਰੌਣਕ ਨਾ ਤੁਸੀਂ ਐਂ ਦੇਖ ਲਓ ਵੀ ਆਪਣੇ ਖਾੜਕੂਵਾਦ ਦਾ ਦੌਰ ਚੱਲਿਆ।
ਅੱਛਾ ਜੀ।
ਸਾਡੇ ਪਿੰਡ ਦੇ ਦੋ ਖਾੜਕੂ ਹੋਏ, ਡਿੰਪਲ ਤੇ ਇੱਕ ਸੁਖਪਾਲ ਸਿੰਘ ਝੱਬਰ।
ਕਿ ਜੇ ਗੁਲਦਸਤੇ ਦੇ ਵਿੱਚ ਇੱਕ ਰੰਗ ਦੀ ਫੁੱਲ ਹੋਣਗੇ ਤਾਂ ਉਹ ਗੁਲਦਸਤਾ ਓਨਾ ਸੋਹਣਾ ਨਹੀਂ ਲੱਗਦਾ, ਪਰ ਜਦੋਂ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਹੁੰਦੇ ਨੇ ਫੇਰ ਹੀ ਅਸਲ ਵਿੱਚ ਉਹ ਗੁਲਦਸਤਾ ਬਣਦਾ। ਸੋ ਫਰਵਾਹੀ ਦੇ ਵਿੱਚ ਵੀ ਇੱਕ ਗੁਲਦਸਤਾ ਜਿਹੜਾ ਮੈਂ ਤੁਹਾਨੂੰ ਦਿਖਾਇਆ। शिव शंकर को जिसने पूजा उसका ही उद्धार हुआ, अंत काल में भवसागर में उसका बेड़ा पार हुआ। ਅੱਜ Shivratri ਦਾ ਸ਼ੁਭ ਅਵਸਰ ਹੈ ਤੇ ਮੈਂ ਪਹੁੰਚਿਆਂਗਾ ਜ਼ਿਲ੍ਹਾ Barnala ਦੇ ਪਿੰਡ ਫਰਵਾਹੀ ਦੇ ਵਿੱਚ। ਫਰਵਾਹੀ ਵਿੱਚ ਹੈ ਪ੍ਰਾਚੀਨ ਮੰਦਰ ਸ਼ਿਵ ਸ਼ੰਕਰ ਜੀ ਦਾ। ਅੱਜ ਦੇ ਦਿਨ ਇੱਥੇ ਭੰਡਾਰਾ ਲੱਗਦਾ, ਇੱਥੇ ਬੜੀ ਧੂਮ-ਧਾਮ ਨਾਲ Shivratri ਨੂੰ ਮਨਾਇਆ ਜਾਂਦਾ ਹੈ। ਸੋ ਮੇਰੇ ਨਾਲ ਹੈ ਕਮੇਟੀ ਇਸ ਮੰਦਰ ਦੀ, ਉਹਨਾਂ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਮੰਦਰ ਬਾਰੇ ਕਿ ਇਸ ਮੰਦਰ ਦਾ ਇਤਿਹਾਸ ਕੀ ਹੈ ਤੇ ਇੱਥੇ ਕਦੋਂ-ਕਦੋਂ ਕਿਹੜੇ-ਕਿਹੜੇ ਸਮਾਗਮ ਹੁੰਦੇ ਆ। ਸੋ ਆਪਣੇ ਨਾਲ ਨੇ ਭੋਜਰਾਜ ਬਾਬਾ ਜੀ, ਜੋ ਆਪਾਂ ਨੂੰ ਇਸ ਬਾਰੇ ਜਾਣਕਾਰੀ ਦੇਣਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਠੀਕ ਹੋ ਜੀ?
ਠੀਕ ਠਾਕ ਜੀ।
ਇਸ ਮੰਦਰ ਬਾਰੇ ਦੱਸੋ ਤੁਸੀਂ, ਬੜਾ ਅੱਛਾ ਇਸ ਨੂੰ ਮੈਨੇਜ ਕੀਤਾ ਹੋਇਆ, ਮੈਂ ਦੇਖਿਆ ਲੰਗਰ ਲੱਗਿਆ ਹੋਇਆ, ਬੜੀ ਰੌਣਕ ਲੱਗੀ ਹੋਈ ਹੈ, ਇਸ ਬਾਰੇ ਜਾਣਕਾਰੀ ਦਿਓ ਸਾਨੂੰ।
ਇੱਥੇ ਜੀ ਹਰ ਸਾਲ Shivratri ਦਾ, ਇਹ ਜਿਹੜੀ Shivratri ਇਸ ਦਾ ਭੰਡਾਰਾ, ਸਾਉਣ ਦੀ Shivratri ਦਾ, ਬਾਕੀ ਜਿਵੇਂ ਧੰਨਾ ਭਗਤ ਜੀ ਦਾ, ਮਾਤਾ ਦਾ ਤੇ ਹੋਰ ਜਿਹੜੇ ਵੀ ਹਨੂੰਮਾਨ ਜੀ ਜਯੰਤੀ, ਸਾਰੇ ਇੱਥੇ ਤਿਉਹਾਰ ਮਨਾਏ ਜਾਂਦੇ। ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਇਆ ਜਾਂਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਇਸ ਮੰਦਿਰ ਦੇ ਵਿੱਚ ਇਹ ਸਾਰੇ ਦਿਹਾੜੇ ਮਨਾਏ ਜਾਂਦੇ ਨੇ?
ਸਾਰੇ ਦਿਹਾੜੇ ਮਨਾਏ, ਸਭ ਧਰਮ ਸਰਬ ਧਰਮ ਸਾਂਝਾ ਮੰਦਿਰ ਹੈ, ਯਾਨੀ ਕਿ ਹੈ ਪ੍ਰਾਚੀਨ Shiv Mandir, ਪਰ ਇੱਥੇ ਹੁਣ ਸਾਰੀਆਂ ਮੂਰਤੀਆਂ ਨਵੀਆਂ ਸਥਾਪਿਤ ਕੀਤੀਆਂ, ਉਹਨਾਂ ਸਾਰਿਆਂ ਦੇ ਇੱਥੇ ਦਿਹਾੜੇ ਮਨਾਏ ਜਾਂਦੇ ਨੇ।
ਬੜੀ ਅੱਛੀ ਗੱਲ ਹੈ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਮੰਦਿਰ ਜਿਸ ਦੇਵੀ ਦੇਵਤੇ ਦਾ ਹੁੰਦਾ ਉੱਥੇ ਸਿਰਫ ਜਦੋਂ ਉਹਨਾਂ ਦਾ ਦਿਨ ਹੁੰਦਾ ਉਹੀ ਮਨਾਇਆ ਜਾਂਦਾ, ਕਿ ਇੱਥੇ ਸਾਰੇ ਹੀ ਜੋ ਪ੍ਰੋਗਰਾਮ ਹੁੰਦੇ ਨੇ, ਜੋ ਦੇਵੀ ਦੇਵਤਿਆਂ ਦੇ ਦਿਨ ਹੁੰਦੇ ਨੇ, ਉਹ ਮਨਾਏ ਜਾਂਦੇ ਨੇ। ਇਹ ਫਿਰ ਕਦੋਂ ਕਦੋਂ ਕੁ ਦਾ ਮੰਦਿਰ ਆ ਜੀ?
ਇਹ ਮੰਦਿਰ ਤਕਰੀਬਨ ਹੋਊ ਜੀ ਚਾਰ ਪੰਜ ਸੌ ਸਾਲ ਪੁਰਾਣਾ ਜੀ, ਬਹੁਤ ਪੁਰਾਣਾ ਮੰਦਿਰ ਹੈ ਜੀ।
ਅੱਛਾ ਜੀ।
ਹਾਂਜੀ, ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ ਜੀ। ਰਣੀਕੇ ਜਦੋਂ ਮੰਦਿਰ ਰਣੀਕੇ ਵਾਲੇ ਮੰਦਿਰ ਦੇ ਸਮਕਾਲ ਹੈ ਜੀ ਇਹ, ਉਦੋਂ ਦਾ ਬਣਿਆ ਹੋਇਆ ਲਗਭਗ। ਇਹਦੇ ਪਹਿਲਾਂ ਪੁਰਾਣਾ ਮੰਦਿਰ ਸੀ ਜੋ ਬਹੁਤ ਨੀਵਾਂ ਹੋ ਗਿਆ ਸੀ, ਆ ਦੋ ਸਾਲ ਹੋ ਗਏ ਪਿਛਲੇ ਇਹਦਾ ਫਿਰ ਰੈਨੋਵੇਟ ਕੀਤਾ ਜੀ, ਸਾਰੀ ਬਿਲਡਿੰਗ ਨਵੀਂ ਬਣੀ ਹੈ ਤੇ ਮੰਦਿਰ ਸਾਰਾ ਨਵਾਂ ਬਣਾਇਆ ਗਿਆ।
ਹੂੰ।
ਸਾਰੀਆਂ ਮੂਰਤੀਆਂ ਸ਼ਿਵ ਪਰਿਵਾਰ ਦੀ ਮੂਰਤੀ ਤੇ ਬਾਕੀ ਜਿਹੜੀਆਂ ਤੁਸੀਂ ਇੱਧਰਲੀ ਸਾਈਡ ਤੇ ਮੂਰਤੀਆਂ ਦੇਖੀਆਂ ਉਹ ਸਾਰੀਆਂ ਜੈਪੁਰ ਤੋਂ ਲਿਆ ਕੇ ਇੱਥੇ ਸਥਾਪਨਾ ਕਰਾਈ ਸੀ ਜੀ ਦੋ ਹਜ਼ਾਰ ਤੇਈ 'ਚ।
ਬੜੀ ਅੱਛੀ ਗੱਲ ਹੈ, ਕਿਉਂਕਿ ਇਹ ਚੀਜ਼ਾਂ ਪਿੰਡਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀਆਂ, ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲਦੀ ਹੈ। ਮੈਂ ਦੇਖ ਰਿਹਾ ਕਿ ਇੱਥੇ ਕਿਸੇ ਧਰਮ ਦਾ ਕੋਈ ਇਹ ਨਹੀਂ ਕਿ ਕੋਈ ਸਿੱਖ ਹੈ, ਕੋਈ ਹਿੰਦੂ ਆ ਜਾਂ ਕੋਈ ਮੁਸਲਮ ਹੈ, ਸਾਰੇ ਇੱਥੇ ਇਕੱਠੇ ਨੇ। ਇੱਕ ਇੱਕ ਮੈਂ ਹੋਰ ਦੇਖਿਆ, ਜਿਹੜਾ ਲੰਗਰ ਬਣ ਰਿਹਾ ਹੈਗਾ ਕੰਮ ਕਰਨ ਵਾਲੇ ਹੁੰਦੇ ਨੇ ਉਹ ਲਿਆਂਦੇ ਆ ਜਾਂ ਪਿੰਡ ਦੇ ਹੀ ਲੋਕ ਨੇ?
ਜੀ ਜੀ, ਜਿਹੜੇ ਹਲਵਾਈ ਨੇ ਜੀ, ਉਹ ਤਾਂ ਹੈਗੇ ਜੀ, ਹਲਵਾਈ ਤਾਂ ਚਲੋ ਲਿਆਂਦੇ ਨੇ, ਤੇ ਬਾਕੀ ਜਿੰਨੇ ਵੀ ਸੇਵਾਦਾਰ ਨੇ ਉਹ ਸਾਰੇ ਪਿੰਡ ਦੇ ਨੇ ਜੀ।
ਹਾਂ,
ਸਾਰੇ ਵਰਤਾਉਣ ਵਾਲੇ ਤੇ ਬਣਾਉਣ ਵਾਲੇ ਸਾਰੇ ਪਿੰਡ ਦੇ ਆ। ਜੋ ਕੰਮ ਮੰਨ ਕੇ ਚਲੋ ਹਲਵਾਈ ਕਰਦਾ, ਉਹ ਹਲਵਾਈ ਹੈਗੇ ਨੇ, ਉਹ ਵੀ ਸੇਵਾ ਭਾਵਨਾ ਨਾਲ ਹੀ ਆਉਂਦੇ ਨੇ ਜੀ, ਖਰਚਾ ਖਰਚੇ ਦੇਣਾ ਉਹਨਾਂ ਨੂੰ ਵੀ।
ਸਾਰੇ ਪਿੰਡਾਂ ਦੀ ਮੰਨਤਾ ਪੂਰੀ ਹੈ।
ਸਾਰੇ ਪਿੰਡ ਸਾਰਾ ਆਉਂਦਾ ਜੀ, ਸਾਰੇ ਧਰਮਾਂ ਦੇ ਲੋਕ, ਮੁਸਲਮਾਨ ਧਰਮ ਦੇ ਲੋਕ, ਹਿੰਦੂ ਧਰਮ ਦੇ, ਸਿੱਖ ਧਰਮ ਦੇ, ਜੈਨੀ, ਬੋਧੀ, ਜੋ ਵੀ ਸਾਡੇ ਫਰਵਾਹੀ ਪਿੰਡ ਦੇ ਵਿੱਚ ਰਹਿੰਦਾ ਜੀ, ਉਹ ਸਾਰੇ ਆਉਂਦੇ ਨੇ। ਤੇ ਬਾਕੀ ਸਾਡੇ ਪਿੰਡ ਦੇ ਇੱਥੋਂ ਜਿਹੜੇ ਕਈ ਸੇਠ ਗਾਜ਼ੀਆਬਾਦ ਵੀ ਰਹਿੰਦੇ ਨੇ, ਬਰਨਾਲੇ ਵੀ ਰਹਿੰਦੇ ਨੇ, ਤੇ ਹੋਰ ਵੀ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਮੰਡੀਆਂ 'ਚ ਵਸੇ ਹੋਏ ਨੇ ਜੀ, ਉਹ ਸਾਰੇ ਆਉਂਦੇ ਨੇ ਜੀ ਇਸ ਦਿਨ।
ਅੱਛਾ ਜੀ।
ਸਾਰੇ ਇੱਥੇ ਆ ਕੇ ਮੱਥਾ ਟੇਕਦੇ ਆ ਜੀ, ਆਪਦੀ ਮਨੋਕਾਮਨਾ ਲੈ ਕੇ ਆਉਂਦੇ, ਪੂਰੀ ਹੁੰਦੀ ਹੈ ਜੀ।
ਸੋ ਬੜੀ ਅੱਛੀ ਗੱਲ ਹੈ, ਕਿਉਂਕਿ ਟੈਲੀਵਿਜ਼ਨ ਤੇ ਆਪਾਂ ਦੇਖਦੇ ਹਾਂ ਕਿ ਡਿਬੇਟਾਂ ਹੁੰਦੀਆਂ ਨੇ, ਇੱਕ ਦੂਜੇ ਨੂੰ ਹਿੰਦੂ ਸਿੱਖ ਜਾਂ ਹਿੰਦੂ ਮੁਸਲਮਾਨ ਕਹਿ ਕੇ ਲੜਾਈਆਂ ਹੁੰਦੀਆਂ ਨੇ ਡਿਬੇਟ ਦੇ ਵਿੱਚ, ਪਰ ਜਿਹੜੀ ਔਨ ਗਰਾਊਂਡ ਰਿਪੋਰਟ ਹੈ ਉਹ ਬੜੀ ਅੱਛੀ ਹੈ। ਸਾਡੇ ਪੰਜਾਬ ਦਾ ਜਿਹੜਾ ਭਾਈਚਾਰਕ ਸਾਂਝ ਆ ਬਹੁਤ ਵੱਡੀ ਹੈ, ਕਿਉਂਕਿ ਇੱਥੇ ਦੇਖੋ ਤੁਸੀਂ, ਤੁਹਾਨੂੰ ਸਾਰਾ ਮੰਦਿਰ ਦਿਖਾਇਆ ਮੈਂ, ਇਸ ਦੇ ਵਿੱਚ ਮੁਸਲਮ, ਹਿੰਦੂ, ਸਿੱਖ ਸਭ ਇਕੱਠੇ ਨੇ। ਤੇ ਇੱਕ ਹੋਰ ਮੈਨੂੰ ਗੱਲ ਦੱਸੋ ਕਿ ਜਿਹੜਾ ਇਹ ਤੁਸੀਂ ਹੁਣ ਦੇਖ ਰਹੇ ਆ ਕਿ ਬਿਲਡਿੰਗ ਨਵੀਂ ਬਣੀ ਹੈ, ਇਹ ਕਦੋਂ ਕੁ ਉਸਾਰੀ ਹੋਈ ਹੈ ਇਹਦੀ ਜੀ?
ਹਾਂਜੀ, ਇਹ ਚਾਰ ਪੰਜ ਸਾਲ ਤੋਂ ਚੱਲ ਰਿਹਾ ਜੀ ਕੰਮ ਇਹਦਾ, ਤੇ ਕੰਪਲੀਟ ਇਹ ਵੈਸੇ ਹਜੇ ਕਹਿ ਨਹੀਂ ਸਕਦੇ ਸੌ ਪਰਸੈਂਟ ਕੰਪਲੀਟ ਨਹੀਂ ਹੋਈ, ਹਜੇ 'ਚ ਕੁਛ ਰਹਿੰਦੀਆਂ ਚੀਜ਼ਾਂ ਬਣਨ ਵਾਲੀਆਂ।
ਅੱਛਾ ਜੀ।
ਵੈਸੇ ਦੋ ਹਜ਼ਾਰ ਤੇਈ ਦੇ ਵਿੱਚ, ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਮੂਰਤੀ ਸਥਾਪਨਾ ਕੀਤੀ ਗਈ ਸੀ ਜੀ ਇੱਥੇ।
ਇਹਦੇ ਇਹਦੇ ਵਿੱਚ ਵੀ ਸਾਰੇ ਧਰਮਾਂ ਦੇ ਲੋਕ ਆਪਣਾ ਯੋਗਦਾਨ ਪਾਉਂਦੇ?
ਸਾਰੇ ਧਰਮਾਂ ਦੇ ਲੋਕ ਯੋਗਦਾਨ ਪਾਉਂਦੇ ਆ ਜੀ, ਸਾਰੇ ਧਰਮਾਂ ਦੇ ਲੋਕਾਂ ਦੇ ਸਹਿਯੋਗ ਨਾਲ ਇਹ ਭੰਡਾਰਾ ਚੱਲਦਾ ਜੀ। ਸਾਰਾ ਨਗਰ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਜੀ, ਦਾਨ ਦਿੰਦੇ ਨੇ, ਕੋਈ ਘਿਓ ਦਿੰਦਾ, ਕੋਈ ਖੰਡ ਦਿੰਦਾ, ਕੋਈ ਆਟਾ ਦਿੰਦਾ, ਕੋਈ ਪੈਸਾ ਦਿੰਦਾ, ਕਿਉਂਕਿ ਜੀ ਇਹ ਸਮੁੰਦਰ ਹੈ ਜੀ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਚੱਲਣਾ,
ਸਾਰਾ ਨਗਰ ਇਕੱਠਾ ਹੋ ਜਾਂਦਾ ਜੀ।
ਬਿਲਕੁਲ ਬਿਲਕੁਲ।
ਇਕੱਲੇ ਬੰਦੇ ਦਾ ਇਹ ਹੈ ਨਹੀਂ ਵੱਸਦਾ ਰੋਗ।
ਸੋ ਆਪਣੇ ਨਾਲ ਅੱਗੇ ਨੇ ਸ਼ਾਸਤਰੀ ਜੀ ਅਮਨਦੀਪ ਸ਼ਰਮਾ ਜੀ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲ। ਹਾਂਜੀ, ਨਮਸਕਾਰ ਜੀ। ਇਸ ਮੰਦਿਰ ਬਾਰੇ ਸਾਨੂੰ ਦੱਸੋ ਜੀ ਹੋਰ।
ਇਹ ਪ੍ਰਾਚੀਨ Shiv Mandir ਫਰਵਾਹੀ 'ਚ ਸਥਿਤ ਆ ਜੀ। ਇਹ ਰਾਜਾ ਕਰਮ ਸਿੰਘ ਹੋਏ ਨੇ ਪਟਿਆਲੇ ਰਿਆਸਤ ਦੇ, ਉਦੋਂ ਤੋਂ ਇਹ ਚੱਲ ਰਿਹਾ ਇਹਦਾ ਇਤਿਹਾਸ। ਇਹ ਪਹਿਲਾਂ ਬਹੁਤ ਹੀ ਛੋਟੀ ਜਗ੍ਹਾ 'ਚ ਬਣਿਆ ਹੋਇਆ ਸੀ ਅਤੇ ਬਹੁਤ ਹੀ ਇਹ ਪਿੰਡ ਤੋਂ ਬਾਹਰ ਬਾਹਰ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸਾਡਾ ਦਰਵਾਜ਼ਾ, ਨਾਲੇ ਦਰਵਾਜ਼ਾ ਤੋਂ ਪਿੰਡ ਸ਼ੁਰੂ ਹੁੰਦਾ ਸੀ ਅਤੇ ਦਰਵਾਜ਼ੇ ਦੇ ਬਾਹਰਲੇ ਪਾਸੇ ਬਣਿਆ ਹੋਇਆ ਸੀ। ਮਤਲਬ ਇਹ ਮੰਦਰ ਤੋਂ ਹੀ ਸ਼ੁਰੂਆਤ ਹੁੰਦੀ ਸੀ ਪਿੰਡ ਦੀ, ਚੜ੍ਹਦੇ ਵਾਲੇ ਪਾਸੇ ਸੀ ਇਹਦਾ ਮੂੰਹ।
ਠੀਕ ਹੈ ਜੀ।
ਉਦੋਂ ਅੱਗੇ ਜਾ ਕੇ ਇੱਥੇ ਸਮਾਧਾਂ ਆਉਂਦੀਆਂ ਨੇ, ਉਹ ਵੀ ਬਹੁਤ ਪੁਰਾਣੀਆਂ ਨੇ, ਅਤੇ ਇੱਥੇ ਗੁਰੂ ਤੇਗ ਬਹਾਦਰ ਜੀ ਆਏ ਹੋਏ ਨੇ ਨਾਲ ਹੀ।
ਠੀਕ ਹੈ ਜੀ। ਹਾਂ, ਮੈਂ ਗੁਰਦੁਆਰਾ ਸਾਹਿਬ ਦੇਖਿਆ।
ਅਤੇ ਗੁਰੂ ਤੇਗ ਬਹਾਦਰ ਜੀ, ਹਾਂ, ਗੁਰਦੁਆਰੇ ਚਰਨ ਛੋਹ ਧਰਤੀ ਆ, ਅਤੇ ਉਹਨਾਂ ਦੇ ਗਾਹਾਂ ਭਗਤ ਹੋਏ। ਐਂ ਇੱਦਾਂ ਮਤਲਬ ਸਾਡੇ ਜਿਹੜੇ ਬਜ਼ੁਰਗ ਸੀ ਉਹ ਸੇਵਾ ਕਰਦੇ ਆਏ। ਕਮੇਟੀਆਂ ਪਹਿਲਾਂ ਹੁੰਦੀਆਂ ਨਹੀਂ ਸੀ, ਜਿਵੇਂ ਸਮੇਂ ਦੇ ਅਨੁਸਾਰ ਬਦਲੀਆਂ ਗਈਆਂ, ਪਰ ਉਹ ਬਹੁਤ ਮਤਲਬ ਪੁਰਾਣੀਆਂ ਮੂਰਤੀਆਂ ਸੀ, ਅਖੰਡਿਤ ਹੋ ਗਈਆਂ ਸੀ ਸਮੇਂ ਅਨੁਸਾਰ। ਉਹਦਾ ਫਿਰ ਨਵੀਨੀਕਰਨ ਕਰਿਆ ਗਿਆ, ਪਿੰਡ ਦੇ ਵੱਡੇ ਸਹਿਯੋਗ ਨਾਲ ਹੋਇਆ। ਸੇਠ Barnala ਏ ਦੀਆਂ ਦੋ ਚਾਰ ਸੰਸਥਾ ਸਾਡੇ ਨਾਲ ਰਲੀਆਂ, ਜਾਣਕਾਰੀ ਦਿੱਤੀ ਵੀ ਇੱਥੋਂ ਆਹ ਮੂਰਤੀਆਂ ਇੱਦਾਂ ਲਿਆਂਦੀ ਜਾਵੇ, ਐਂ ਹੋਵੇ ਵੀ ਇੱਥੇ ਭਗਵਾਨ ਨਮਦੇਸ਼ਵਰ ਜੀ ਨੂੰ ਅਸੀਂ ਸਥਾਪਨ ਕੀਤਾ ਹੈਗਾ, ਜਿਹਨੂੰ ਕਿ ਸਿੱਧ ਮੰਨਿਆ ਗਿਆ ਸ਼ਾਸਤਰਾਂ ਦੇ ਵਿੱਚ ਵੀ ਨਮਦੇਸ਼ਵਰ ਦੀ ਪੂਜਾ ਕਰਨ ਨਾਲ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹੂੰ ਠੀਕ ਹੈ ਜੀ,
ਪਹਿਲਾਂ ਵੀ ਇੱਥੇ ਨਮਦੇਸ਼ਵਰ ਹੀ ਸਥਿਤ ਸੀਗੇ, ਉਹ ਰਾਜੇ ਮਹਾਰਾਜਿਆਂ ਨੇ ਕਰਾਏ ਹੋਏ ਸੀ, ਜੋ ਕਿ ਬਹੁਤ ਨੀਵਾਂ ਹੋ ਗਿਆ ਸੀ, ਸਾਢੇ ਸੱਤ ਫੁੱਟ ਫ- ਥੱਲੇ ਧਰਤੀ ਸੀ, ਲਵੇ ਟੋਭਾ ਹੋਣ ਕਰਕੇ ਪਾਣੀ ਦੀ ਬਹੁਤ ਸਮੱਸਿਆ ਸੀ।
ਠੀਕ ਹੈ ਜੀ, ਹੂੰ
ਉਸ ਨੂੰ ਮੱਦੇਨਜ਼ਰ ਰੱਖਦੇ ਤੇ ਸੰਤ ਰਵੀ ਜੀ ਨੇ ਸਾਡੇ ਮਹੰਤ ਝਲੂਰ ਵਾਲੇ ਕੁਟੀ ਵਾਲੇ ਸੰਤ ਸੀਗੇ, ਉਹਨਾਂ ਦੀ ਸਲਾਹ ਨਾਲ ਫਿਰ ਉਹਦੀ ਗੰਗਾ 'ਚ ਜਲ ਪ੍ਰਵਾਹ ਕੀਤਾ ਗਿਆ, ਫਿਰ ਦੁਬਾਰੇ ਉਹਦਾ ਨਵੀਨੀਕਰਨ ਕੀਤਾ ਗਿਆ।
ਠੀਕ ਹੈ ਜੀ,
ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਸਲਾਹ ਨਾਲ, ਚੰਗੇ ਮਹੂਰਤ ਨਾਲ, ਬ੍ਰਾਹਮਣਾਂ ਨਾਲ, ਵੇਦ ਮੰਤਰਾਂ ਨਾਲ ਉਹਨੂੰ ਸਥਾਪਨ ਕਰਕੇ ਤੇ ਉਹ ਚੌਦਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਇਹ ਸ਼ਿਵਲਿੰਗ ਦੀ ਸਾਰੇ ਪਿੰਡ 'ਚ ਨਗਰ ਫੇਰੀ ਕਰਾ ਕੇ ਬੜੇ ਸ਼ਰਧਾ ਭਾਵਨਾ ਨਾਲ ਸਾਰੇ ਭਾਈਚਾਰਕਾਂ ਨੇ ਫਿਰ ਉਹ ਸਥਾਪਨ ਹੋਈ ਤੇ ਇੱਕ ਸਾਲ ਹੋ ਗਿਆ। ਬਹੁਤ ਹੀ ਪਿੰਡ ਦੇ ਉਤਸ਼ਾਹ ਨਾਲ ਸਾਵਣ ਦੀ Shivratri ਮਨਾਈ, ਹੁਣ ਫੱਗਣ ਦੀ ਮਨਾਈ ਤੇ ਭਗਤ ਧੰਨਾ ਜੀ ਦਾ ਦਿਨ ਮਨਾਇਆ, ਬਾਬਾ ਵਿਸ਼ਵਕਰਮਾ ਜੀ ਦਾ ਦਿਨ ਮਨਾਇਆ, ਠੀਕ ਆ, ਤੇ ਮਾਤਾ ਦੁਰਗਾ ਦੇ ਨਰਾਤੇ ਮਨਾਏ ਤੇ ਇੱਦਾਂ ਵੀ ਵੀਰ ਬਜਰੰਗ ਬਲੀ ਦੀ ਮੂਰਤੀ ਸਥਾਪਨਾ ਕੀਤੀ ਆ।
ਹੂੰ ਹੂੰ
ਤੇ ਸਾਡੇ ਇੱਥੇ ਸਾਰੇ ਨਗਰ ਦੇ ਵਿੱਚ ਜਿਵੇਂ ਡੰਗਰ ਪਸ਼ੂ ਵਾਲੇ ਨੇ ਸਾਰੇ ਭੈਣ ਭਾਈ, ਉਹਨਾਂ ਦੀ ਮਨੋਕਾਮਨਾ ਸੀ ਇਹ ਵੀ ਹਨੂੰਮਾਨ ਜੀ ਦੀ ਮੂਰਤੀ ਲਾਈ ਜਾਵੇ। ਉਹਦੇ ਸਹਿਯੋਗ ਨਾਲ ਤੇ ਹਰ ਮੰਗਲਵਾਰ ਹਨੂੰਮਾਨ ਜੀ ਦੀ ਪੂਜਾ ਹੁੰਦੀ ਆ, ਹਰ ਸੋਮਵਾਰ ਜਲ ਚੜ੍ਹਦਾ ਤੇ ਉਹ ਬੀਬੀਆਂ ਭੈਣਾਂ ਆਪਦੇ ਵਰਤ ਰੱਖਦੀਆਂ ਨੇ, ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਤੇ ਹਰ ਸੋਮਵਾਰ ਇੱਥੇ ਆਹ ਪੰਡਿਤ ਜੀ ਸਾਡੇ ਰੱਖੇ ਹੋਏ ਨੇ, ਪੁਜਾਰੀ ਜੀ ਨੇ, ਇਹ ਇਹਨਾਂ ਦੀ ਪੂਜਾ ਕਰਦੇ ਨੇ। ਸੁਬਾਹ ਸ਼ਾਮ ਆਰਤੀ ਹੁੰਦੀ ਆ ਬੜੇ ਸ਼ਰਧਾ ਭਾਵਨਾ ਨਾਲ। ਤੇ ਇਸ ਕਰਕੇ ਵੀ ਇਹ ਮੰਦਿਰ ਦਾ ਇਤਿਹਾਸ ਬਹੁਤ ਪੁਰਾਣਾ, ਮਨੋਕਾਮਨਾ ਸਿੱਧ ਹੁੰਦੀਆਂ ਨੇ, ਫਿਰ ਇੱਥੇ ਸੰਗਤ ਉਹ ਵੱਧ ਚੜ੍ਹ ਕੇ ਜੁੜਦੀ ਆ, ਦਾਨ ਕਰਦੀ ਆ, ਬਿਨਾਂ ਮੰਗੇ ਹੀ ਅਗਲਾ ਆਪਦੇ ਆਪ ਹੀ ਦਾਨ ਕਰਦਾ। ਤੇ ਏਡੀ ਵੱਡੀ ਜੋ ਬਿਲਡਿੰਗ ਬਣੀ ਆ, ਇਹ 'ਤੇ ਤੀਹ ਚਾਲੀ ਲੱਖ ਦਾ ਖਰਚਾ ਹੋਇਆ, ਬਹੁਤ ਮਹਿੰਗੀਆਂ ਮਹਿੰਗੀਆਂ ਮੂਰਤੀਆਂ ਨੇ, ਛਾਈ 'ਤੇ ਬਣਵਾਈਆਂ ਨੇ।
ਹੂੰ ਹੂੰ
ਇਹ 'ਤੇ ਜੋ ਵੀ ਖਰਚਾ ਹੋਇਆ ਸੇਠ ਲੋਕਾਂ ਨੇ ਮਤਲਬ ਆਪਦੀ ਸ਼ਰਧਾ ਨਾਲ ਲੱਖਾਂ ਲੱਖਾਂ ਰੁਪਇਆ ਦੇ ਕੇ ਹੋਇਆ।
ਸੋ ਬੜੀ ਡਿਟੇਲ ਦੇ ਨਾਲ ਸ਼ਾਸਤਰੀ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਹੁਣ ਆਪਣੇ ਨਾਲ ਇਸ ਮੰਦਿਰ ਦੇ ਪੁਜਾਰੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਨਮਸਕਾਰ, ਕਿਵੇਂ ਠੀਕ ਹੋ ਜੀ?
नमस्कार जी। बहुत बढ़िया जी, बहुत बढ़िया।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
मैं वैसे बद्रीनाथ से हूँ, हेमकुंड साहब से।
ਅੱਛਾ ਜੀ, ਅੱਛਾ ਜੀ,
यहाँ पे मेरे को सोलह साल हो गए मंदिर पे सेवा करते हुए।
ਅੱਛਾ, ਫਿਰ ਤਾਂ ਇੱਥੇ ਦੇ ਹੀ ਆ।
हाँ जी, इधर की हो गए। हाँ जी, हाँ जी।
ਕਿਵੇਂ ਪਿੰਡ ਦਾ ਕਿਵੇਂ ਤੁਹਾਡੇ ਨਾਲ ਪਿਆਰ ਹੈ?
बहुत अच्छा है, बहुत सहयोग है।
ਹੂੰ
सारे कोई मतलब जात बिरादरी का कोई मतलब नहीं, सारे धर्म ਰਲ ਮਿਲ ਕੇ ਰਹਿੰਦੇ।
ਹੂੰ
ਜੋ ਵੀ ਪ੍ਰੋਗਰਾਮ ਹੁੰਦੇ ਸਾਰੇ ਆਂਦੇ, ਲੰਗਰ ਕਰਦੇ, ਸਾਰਾ ਕੁਝ ਬਹੁਤ ਅੱਛਾ ਕਰਦੇ। नई कमेटी है, कमेटी भी बहुत अच्छी है, कोई मतलब मतभेद नहीं करते किसी के नाल, अच्छा व्यवहार करते हैं।
ਹੂੰ
चाहे कोई सिख है, चाहे अपना हिंदू भाई है, कोई भी है, मतलब कोई वो नहीं करता है। सारा अच्छा माहौल बनाया हुआ इन्होंने। हर चीज़ का जो प्रोग्राम, जो मूर्तियाँ रखी है, जब भी जिसका दिन आता है, त्योहार आता है, वही मना देते हैं सारे ਰਲ ਮਿਲ कर।
ਕਿਆ ਕਿਆ ਆਪਣੇ ਨਾਲ ਅੱਗੇ ਕਾਕਾ ਸਿੰਘ ਜੀ ਨੇ, ਉਹ ਆਪਾਂ ਨੂੰ ਇਸ ਮੰਦਰ ਬਾਰੇ ਜਾਣਕਾਰੀ ਦੇਣਗੇ। ਹਾਂਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਤੁਹਾਡੇ ਚੈਨਲ ਦੇ ਧੰਨਵਾਦੀ ਹਾਂ, ਜਿਹੜੇ ਨੇ ਸਾਡੀ ਭਾਈਚਾਰਕ ਸਾਂਝ ਨੂੰ ਦੁਨੀਆ 'ਚ ਪਹੁੰਚਾਉਣਾ ਹੈ,
ਮਿਹਰਬਾਨੀ। ਧੰਨਵਾਦ।
ਤੇ ਇਸ ਗੱਲ ਦੇ ਅਸੀਂ ਧੰਨਵਾਦੀ ਹਾਂ। ਜਿਹੜਾ ਸਾਡਾ ਮੰਦਿਰ ਦੀ ਤੁਸੀਂ ਰੌਣਕ ਦੀ ਗੱਲ ਕਰਦੇ ਹੋ, ਇਹ ਰੌਣਕ ਨਾ ਤੁਸੀਂ ਐਂ ਦੇਖ ਲਓ ਵੀ ਆਪਣੇ ਖਾੜਕੂਵਾਦ ਦਾ ਦੌਰ ਚੱਲਿਆ।
ਅੱਛਾ ਜੀ।
ਸਾਡੇ ਪਿੰਡ ਦੇ ਦੋ ਖਾੜਕੂ ਹੋਏ, ਡਿੰਪਲ ਤੇ ਇੱਕ ਸੁਖਪਾਲ ਸਿੰਘ ਝੱਬਰ।
ਹਾਂ, ਉਹਨਾਂ ਦਾ ਨਾਮ ਸੁਣਦੇ ਹਾਂ।
ਨਾ ਤਾਂ ਉਹਨਾਂ ਨੇ ਸਾਡੇ ਪਿੰਡ 'ਚ ਕੋਈ ਗਲਤ ਕੰਮ ਕਰਿਆ, ਨਾ ਸਾਡੇ ਪਿੰਡ ਦਾ ਕੋਈ ਬੱਚਾ ਉਹਨਾਂ ਦੇ ਜੁੜਿਆ ਵੀ ਨਹੀਂ ਹੈਗਾ ਉਹਨਾਂ ਨਾਲ, ਇਹ ਵੀ ਨਹੀਂ ਹੈਗਾ।
ਹੂੰ ਠੀਕ ਹੈ।
ਫਿਰ ਉਸ ਦੌਰ 'ਚ ਉਦੋਂ ਪਹਿਲਾਂ ਮਗਰੋਂ ਤਾਂ ਕੋਈ ਵਗ ਗਿਆ ਹੋਵੇ ਇੱਥੋਂ ਉੱਠ ਕੇ, ਕੋਈ ਆਪਣਾ ਸੇਠ ਜਾਂ ਕੋਈ ਪੰਡਤਾਂ ਦਾ ਘਰ, ਉਸ ਦੌਰ 'ਚ ਨਹੀਂ ਕੋਈ ਗਿਆ।
ਹੂੰ
ਸਾਡੇ ਲੋਕਾਂ ਨੇ ਜਾਣੀ ਇੱਕ ਦੂਜੇ ਦਾ ਪੂਰਾ ਭਾਈਚਾਰਕ ਸਾਂਝ ਉਵੇਂ 'ਚ ਕੋਈ ਰੱਖੀ।
ਠੀਕ ਹੈ ਜੀ।
ਇਹ ਉਹੀ ਬਦੌਲਤ ਸਾਡੀ ਸ਼ੁਰੂ ਤੋਂ ਚੱਲਦੀ ਆਉਂਦੀ ਹੈ, ਉਹੀ ਸਾਡੀ ਭਾਈਚਾਰਕ ਸਾਂਝ ਅੱਜ ਵੀ ਖੜੀ ਹੈ। ਇਹ ਪਹਿਲਾਂ ਵੀ ਉਸੇ ਤਰ੍ਹਾਂ ਹੀ ਖੜੀ ਸੀ। ਇੱਥੇ ਇਹਨਾਂ ਦੇ ਜਾਣੀ ਜਿਹੜੇ ਵੱਡ ਵਡੇਰੇ ਲਾ ਲਓ, ਪੰਡਤਾਂ ਦੇ ਲਾ ਲਓ, ਸੇਠਾਂ ਦੇ ਲਾ ਲਓ, ਉਹ ਸ਼ੁਰੂ ਤੋਂ ਪਹਿਲਾਂ ਉਹੀ ਇੱਥੇ ਸਾਂਭ ਸੰਭਾਲ ਕਰਦੇ ਰਹੇ।
ਹੂੰ
ਸਾਡੇ ਜਾਣੀ ਜਿਹੜੇ ਜ਼ਿਮੀਂਦਾਰ ਕਹਿ ਲਓ ਜਾਂ ਸਿੱਖ ਭਰਾ ਕਹਿ ਲਓ, ਉਹਨਾਂ ਦਾ ਸਹਿਯੋਗ ਇਹਨਾਂ ਦੇ ਨਾਲ ਉਵੇਂ ਜੇ ਕੋਈ ਖੜਾ, ਉਹ ਇਸੇ ਕਰਕੇ ਇਹ ਰੌਣਕ ਹੈਗੀ ਜਿਹੜੀ ਤੁਸੀਂ ਰੌਣਕ ਦੀ ਗੱਲ ਕਰਦੇ ਹੋ। ਜਿਹੜੀ ਇਹ ਜਗ੍ਹਾ ਮੈਨੂੰ ਹੁਣ ਜਾਣੀ ਮੈਂ ਸੁਣਿਆ, ਇਹ ਇੱਥੇ ਇੱਕ ਲਵਾਰੀਆਂ ਦੀ ਮਾਈ ਹੁੰਦੀ ਸੀ ਸ਼ਾਂਤੀ ਦੇਵੀ, ਉਹਨੇ ਮੰਦਰ ਖਾਤਰ ਸੇਵਾ ਦਾਨ ਸੇਵਾ 'ਚ ਦਿੱਤੀ ਸੀ।
ਅੱਛਾ ਜੀ। ਕੀਤੀ ਹੈ।
ਹਾਂ, ਦਾਨ ਕਰੀ, ਜ਼ਮੀਨ ਵੀ ਦਿੱਤੀ ਹੈ।
ਅੱਛਾ, ਇਸ ਮੰਦਰ ਨੂੰ ਜ਼ਮੀਨ ਵੀ ਹੈ ਨਾਲਾ ਛੇ ਕਨਾਲ।
ਹਾਂ, ਇਸ ਮੰਦਰ ਦੇ ਨਾਲ ਜ਼ਮੀਨ ਵੀ ਹੈ, ਸੇਕ ਨਾਲਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਸਾਡੀ ਭਾਈਚਾਰਕ ਸਾਂਝ ਹੈ। ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਡੀ ਭਾਈਚਾਰਕ ਸਾਂਝ ਨੂੰ ਦੁਨੀਆ 'ਚ ਪਹੁੰਚਾਉਣਾ ਹੈ।
ਮਿਹਰਬਾਨੀ ਜੀ, ਮਿਹਰਬਾਨੀ।
ਹਾਂਜੀ।
ਸੋ ਮੈਂ ਜਿਵੇਂ ਪਹਿਲਾਂ ਗੱਲ ਕਰਦਾ ਕਿ ਪਿੰਡਾਂ ਦੇ ਵਿੱਚ ਬੜੇ ਅੱਛੇ ਮਾਹੌਲ ਨੇ, ਬੜੇ ਸੁਖਾਵੇਂ ਮਾਹੌਲ ਨੇ। ਭਾਈਚਾਰਕ ਸਾਂਝ ਦੀ ਜਿਹੜੀ ਮਿਸਾਲ ਤੁਸੀਂ ਦੇਖ ਰਹੇ ਹੋ, ਇਹ ਕੋਈ ਹਵਾ 'ਚ ਗੱਲਾਂ ਨਹੀਂ, ਇਹ ਗੱਲਾਂ ਸੱਚੀਆਂ ਨੇ, ਕਿਉਂਕਿ ਸਭ ਇੱਥੇ ਭਰਾਵਾਂ ਦੇ ਵਾਂਗ ਰਹਿੰਦੇ ਆ। ਇੱਥੇ ਕਿਸੇ ਦਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ। ਸੋ ਹੁਣ ਆਪਣੇ ਨਾਲ ਪਿੰਡ ਫਰਵਾਹੀ ਦੇ ਸਰਪੰਚ ਨੇ ਨਰਿੰਦਰ ਕੁਮਾਰ ਜੀ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਦੱਸੋ ਸਰ।
ਸਾਡੇ ਜੀ ਤੁਸੀਂ ਬਾਕੀ ਦੇਖਿਆ ਹੀ ਹੈ, ਸਾਰੇ ਪਿੰਡ ਦਾ ਸਹਿਯੋਗ ਹੁੰਦਾ ਹੈ ਨਾ ਜੀ। ਸਾਡੇ ਇਕੱਲਾ ਇਸ ਜਗ੍ਹਾ 'ਤੇ ਨਹੀਂ, ਸਾਡੇ ਹੋਰ ਵੀ ਬਹੁਤ ਪਵਿੱਤਰ ਜਗ੍ਹਾ ਨੇ।
ਹੂੰ
ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਗੁਰਦੁਆਰਾ ਹੈ, ਬਾਬੇ ਥੰਮਣ ਸਿੰਘ ਜੀ ਦਾ।
ਹੂੰ
ਸਾਡੇ ਸਾਰੀਆਂ ਜਗ੍ਹਾਵਾਂ 'ਤੇ ਇੱਦਾਂ ਹੀ ਸੰਗਤ ਪਹੁੰਚਦੀ ਹੈ।
ਹੂੰ
ਉੱਥੇ ਕੋਈ ਇਹ ਨਹੀਂ ਹੈਗਾ ਵੀ ਇੱਕ ਧਰਮ ਦੇ ਲੋਕ ਪਹੁੰਚਦੇ, ਉੱਥੇ ਸਾਰੇ ਪਹੁੰਚਦੇ ਆ। ਇੱਥੇ ਵੀ ਸਾਰੇ ਪੁੱਜੇ ਹੋਏ ਆ।
ਹੂੰ
ਸਾਡੇ ਇੰਨਾ ਕੁ ਭਾਈਚਾਰਕ ਸਾਂਝ ਹੈ ਲੋਕਾਂ ਦੀ ਕਿ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ।
ਹੂੰ
ਸਾਡੇ ਮੰਨ ਕੇ ਚੱਲੋ ਜੀ, ਜੋ ਆ ਮੰਦਿਰ ਦਾ ਤੁਸੀਂ ਦੇਖ ਰਹੇ ਹੋ, ਬਹੁਤ ਘੱਟ ਗਿਣਤੀ ਹੈ ਹਿੰਦੂ ਪਰਿਵਾਰਾਂ ਦੀ, ਪਰ ਮੰਦਿਰ ਦੀ ਉਹ ਦੇਖ ਕੇ, ਦਿੱਖ ਦੇਖ ਕੇ ਹਰ ਕੋਈ ਇਹ ਸੋਚਦਾ ਹੋਊਗਾ ਵੀ ਇੱਥੇ ਜ਼ਿਆਦਾ ਹਿੰਦੂ ਹੋਣਗੇ, ਪਰ ਸਾਨੂੰ ਸਹਿਯੋਗ ਹੈ ਸਾਡੇ ਸਿੱਖ ਵੀਰਾਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਕਰਦੇ ਆ ਸਾਡੇ ਹਿੰਦੂ ਪਰਿਵਾਰਾਂ ਨੂੰ।
ਹੂੰ
ਸਾਡੇ ਯਾਨੀ ਕਿ ਇਹ ਚੀਜ਼ ਨਹੀਂ ਕਿਸੇ ਵੀ ਬੰਦੇ ਦੇ ਅੰਦਰ ਪਾਈ ਜਾਂਦੀ ਵੀ ਯਾਰ ਇਹ ਹਿੰਦੂਆਂ ਦਾ, ਆਪਾਂ ਇੱਥੇ ਕਿਉਂ ਦਾਨ ਦੇਣਾ, ਪਰ ਉਹ ਸਾਨੂੰ ਆਪ ਦਾਨ ਦੇਣ ਆਉਂਦੇ ਆ, ਨਾ ਕਿ ਸਾਨੂੰ ਜਾਣ ਦੀ ਲੋੜ ਹੈ।
ਠੀਕ ਹੈ,
ਹੁਣ ਤੁਸੀਂ ਦੇਖੋ, ਇੱਥੇ ਤੁਹਾਨੂੰ ਹਿੰਦੂਆਂ ਦੇ ਬੱਚੇ ਜਾਂ ਬੰਦੇ ਘੱਟ ਦੇਖਣ ਨੂੰ ਮਿਲ ਰਹੇ ਆ ਅਤੇ ਸਿੱਖਾਂ ਦੇ ਜ਼ਿਆਦਾ।
ਬਿਲਕੁਲ।
ਇਹ ਉਹੀ ਹੈ ਸਾਡੀ ਭਾਈਚਾਰਕ ਸਾਂਝ ਹੈ, ਇਹ ਸਾਡੇ ਪਿੰਡ 'ਚ ਇੱਦਾਂ ਹੀ ਬਣੀ ਰਹੇ। ਸਾਡੇ ਪਿੰਡ 'ਤੇ ਗੁਰੂ ਮਹਾਰਾਜਿਆਂ ਦੀ, ਪੀਰਾਂ ਫਕੀਰਾਂ ਦੀ ਕਿਰਪਾ ਹੈਗੀ, ਜਿਹੜਾ ਸਾਡੇ ਪਿੰਡ 'ਚ ਬਹੁਤ ਵਧੀਆ ਇੱਕ ਦੂਜੇ ਨਾਲ ਤਾਲਮੇਲ ਨਾਲ ਅਸੀਂ ਰਹਿੰਦੇ ਹਾਂ ਅਤੇ ਨਾ ਹੀ ਸਾਨੂੰ ਇਹੋ ਜਿਹੀ ਕੋਈ ਅੱਗੇ ਪ੍ਰੋਬਲਮ ਆਵੇ ਕਿ ਸਾਡੇ ਪਿੰਡ 'ਚ ਕੋਈ ਫਰਕ ਪਵੇ ਜੀ।
ਸੋ ਬਹੁਤ ਬਹੁਤ ਮਿਹਰਬਾਨੀ ਸਰਪੰਚ ਸਾਹਿਬ। ਉਹੀ ਗੱਲ ਹੈ ਕਿ ਜੇ ਗੁਲਦਸਤੇ ਦੇ ਵਿੱਚ ਇੱਕ ਰੰਗ ਦੀ ਫੁੱਲ ਹੋਣਗੇ ਤਾਂ ਉਹ ਗੁਲਦਸਤਾ ਓਨਾ ਸੋਹਣਾ ਨਹੀਂ ਲੱਗਦਾ, ਪਰ ਜਦੋਂ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਹੁੰਦੇ ਨੇ ਫੇਰ ਹੀ ਅਸਲ ਵਿੱਚ ਉਹ ਗੁਲਦਸਤਾ ਬਣਦਾ। ਸੋ ਫਰਵਾਹੀ ਦੇ ਵਿੱਚ ਵੀ ਇੱਕ ਗੁਲਦਸਤਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈਗਾ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓ ਬੜੀ ਅੱਛੀ ਲੱਗੀ ਹੋਊ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਦੇਸ਼ ਦੁਨੀਆ ਤੱਕ ਪਹੁੰਚਾਇਓ, ਕਿਉਂਕਿ ਇਸ ਭਾਈਚਾਰਕ ਸਾਂਝ ਨੂੰ ਤੁਸੀਂ ਹਰ ਇੱਕ ਤੱਕ ਪਹੁੰਚਾਉਣਾ ਗਾ, ਤਾਂ ਜੋ ਇਦਾਂ ਹੀ ਸਾਡਾ ਦੇਸ਼, ਸਾਡਾ ਪੰਜਾਬ ਭਾਈਚਾਰਕ ਸਾਂਝ ਦੇ ਵਿੱਚ ਬੱਝਿਆ ਰਹੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।